ਦੀ ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ, ਵਿਆਹ ਸ਼ਾਦੀਆਂ ਵਾਲੀ ਵੈਰਾਈਟੀ ਆ ਗਈ ਜੀ ਸਪੈਸ਼ਲ। ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰੋਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰੋਲੀ ਬੈਗ ਦੀ ਸਕੀਮ ਚੱਲ ਰਹੀ ਹੈ, ਸਪੈਸ਼ਲ ਫ੍ਰੀ ਦਿੱਤਾ ਜਾ ਰਿਹਾ ਜੀ 10,000 ਰੁਪਏ ਦੀ ਕੱਪੜੇ ਦੀ ਖਰੀਦ ਤੇ ਟਰੋਲੀ ਬੈਗ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਕਢਾਈ ਵਾਲਾ ਸੂਟ ਬਿਲਕੁਲ ਫੈਂਸੀ ਕੁਆਲਿਟੀ ਦੇ ਉੱਤੇ ਹੈ ਜੀ। ਦੇਖੋ, ਫੈਂਸੀ ਦੁਪੱਟਾ ਭਾਰੀ ਨਾਲ ਇਹਦੇ। ਮਾਰਕੀਟ 'ਚ ਵਿਕੇ 1400 ਦਾ, ਵਿਕੇ 1500 ਦਾ, ਸਾਡਾ ਰੇਟ ਹੈ 850 ਰੁਪਈਆ ਜੀ। 850 ਰੁਪਏ ਦੇ ਵਿੱਚ ਬਿਲਕੁਲ ਫੈਂਸੀ ਕਢਾਈ ਤੇ ਫੈਂਸੀ ਦੁਪੱਟਾ ਨਾਲ ਹੈ ਜੀ ਇਹਦੇ। ਰੰਗ ਇੱਕ ਤੋਂ ਇੱਕ ਵਧੀਆ ਰੰਗ ਹੈ ਜਿਹਦੇ ਵਿੱਚ ਸਾਰੇ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ 850 ਰੁਪਏ ਦਾ ਸੂਟ ਹੈ ਜੀ। ਦੇਖੋ, ਬਿਲਕੁਲ ਵਿਆਹ ਸ਼ਾਦੀਆਂ ਵਾਲੀ ਕੁਆਲਿਟੀ, ਫੈਂਸੀ ਕੁਆਲਿਟੀ ਹੈ ਜੀ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਬਣਿਆ ਹੋਇਆ ਨਾਲ ਇਹਦੇ। ਦੁਪੱਟਾ ਪੂਰਾ ਵਧੀਆ ਸ਼ਾਨਦਾਰ ਦੁਪੱਟਾ, ਪੂਰਾ ਵੱਡਾ ਦੁਪੱਟਾ ਲੱਗਿਆ ਜੀ। ਇਹ ਛੋਟਾ ਜਿਹਾ ਦੁਪੱਟਾ ਨਹੀਂ, ਪੂਰਾ ਵੱਡਾ ਦੁਪੱਟਾ ਹੈਗਾ। 850 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਬਹੁਤ ਹੀ ਰੰਗ ਵਧੀਆ, ਨਵੇਂ ਨਵੇਂ ਚਾਰਟ, ਨਵੇਂ ਕਲਰ, ਡਿਜ਼ਾਈਨਿੰਗ। ਆ ਦੇਖੋ ਜੀ, ਕੱਪੜਾ ਦੇਖੋ ਜੀ, ਸ਼ਾਨਦਾਰ ਕੁਆਲਿਟੀ, ਕਢਾਈ ਦੇਖੋ ਕਿੰਨੀ ਵਧੀਆ ਹੈਗੀ। ਨਾਲ ਦੁਪੱਟਾ, ਸ਼ਾਨਦਾਰ ਦੁਪੱਟਾ ਜੀ ਨਾਲ। ਸਿਰਫ 850 ਰੁਪਏ ਦੇ ਵਿੱਚ ਹੈ ਜੀ ਇਹ। ਸ਼ਾਨਦਾਰ ਕੁਆਲਿਟੀ ਹੈ, ਸ਼ਾਨਦਾਰ ਦੁਪੱਟਾ ਹੈ, ਪੂਰਾ ਵੱਡਾ ਦੁਪੱਟਾ ਹੈ, ਸ਼ਰੂਨ ਦੇ ਦੁਪੱਟੇ ਦੇ ਨਾਲ ਹੈ ਇਹ। ਰੇਟ ਹੈ ਸਿਰਫ 850 ਰੁਪਈਆ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। 850 ਰੁਪਏ ਦੇ ਵਿੱਚ ਜੀ ਸ਼ਾਨਦਾਰ ਕੁਆਲਿਟੀ ਹੈ, ਸ਼ਾਨਦਾਰ ਦੁਪੱਟਾ ਇਹਦੇ ਨਾਲ। ਕਲਰ ਪੂਰੇ ਵਧੀਆ ਵਿਆਹ ਸ਼ਾਦੀ ਵਾਲੇ, ਕੁੜੀਆਂ ਕੱਪੜੀਆਂ ਵਾਲੇ ਕਲਰ ਹੈ ਇਹਦੇ ਵਿੱਚ। ਡਿਜ਼ਾਈਨਿੰਗ ਬਹੁਤ ਹੀ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। 850 ਰੁਪਏ ਦੇ ਵਿੱਚ ਪਿਓਰ ਨੇਚਰ ਕਰੇਪ ਕੱਪੜਾ ਜੀ ਇਹ।
ਕਢਾਈ ਦੇਖੋ, ਸਾਈਡ ਤੇ ਕਢਾਈ ਦਾ ਕੰਮ ਹੈ ਸਾਰਾ, ਫੈਂਸੀ ਕਢਾਈ ਹੈ, ਫੈਂਸੀ ਦੁਪੱਟਾ ਹੈ ਨਾਲ। ਚਨੂਨ ਦਾ ਦੁਪੱਟਾ ਜੀ ਨਾਲ, 850 ਰੁਪਏ ਦੇ ਵਿੱਚ ਜੀ। ਪਿਓਰ ਨੇਚਰ ਕਰੇਪ ਤੇ ਕੱਪੜਾ ਜੀ ਇਹ, ਫੈਂਸੀ ਦੁਪੱਟੇ ਦੇ ਨਾਲ 850 ਰੁਪਏ ਦੇ ਵਿੱਚ। ਡਿਜ਼ਾਈਨਿੰਗ ਤੇ ਕਲਰ ਇਹਦੇ ਵਿੱਚ ਬਹੁਤ ਮਾਲ ਪਹੁੰਚ ਚੁੱਕਿਆ ਜੀ। ਜਿਵੇਂ ਹਲਦੀ ਵਾਲਾ ਕਲਰ ਕਹਿੰਦੇ ਨੇ ਸਪੈਸ਼ਲ, ਸਾਰੇ ਕਲਰ ਆ ਗਏ ਜੀ ਇਹਦੇ ਵਿੱਚ। ਵਿਆਹ ਸ਼ਾਦੀਆਂ ਵਾਲੀ ਕੁਆਲਿਟੀ ਹੈ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, ਨੇੜੇ ਦਰਸ਼ਨ ਡੇਅਰੀ, ਮੌੜ ਮੰਡੀ। ਬਹੁਤ ਡਿਜ਼ਾਈਨਾਂ 'ਚ ਆ ਗਿਆ ਜੀ ਮਾਲ। ਜਦੋਂ ਵੀ ਦੁਕਾਨ ਤੇ ਆਓ, ਤੁਹਾਨੂੰ ਪਤਾ ਲੱਗੂ ਮਾਲ ਦੇਖ ਕੇ ਜੀ। ਫੁੱਲ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਵਿਆਹ ਸ਼ਾਦੀ ਵਾਲਾ ਇਹ। ਵਿਆਹ ਸ਼ਾਦੀ ਵਾਲੀ ਕੁਆਲਿਟੀ, ਪੂਰੇ ਵਧੀਆ ਹੈਵੀ ਦੁਪੱਟੇ ਦੇ ਨਾਲ ਸਿਰਫ 850 ਰੁਪਏ ਦੇ ਵਿੱਚ ਹੈ ਜੀ ਇਹ। 850 ਰੁਪਏ ਦੇ ਵਿੱਚ। ਦੁਪੱਟਾ ਦੇਖੋ ਜੀ ਨਾਲ, ਸ਼ਾਨਦਾਰ ਦੁਪੱਟਾ ਨਾਲ ਦਾ ਬਣਿਆ ਹੋਇਆ ਹੈਗਾ, ਉਹੀ ਕਢਾਈ ਦੁਪੱਟੇ ਤੇ ਉਹੀ ਸੂਟ ਤੇ ਹੈਗੀ। 850 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਰੰਗ ਡਿਜ਼ਾਈਨ ਦੇਖੋ ਜੀ ਸਾਰੇ, ਕਿੰਨੇ ਸ਼ਾਨਦਾਰ ਰੰਗ ਆ ਇਹਦੇ ਵਿੱਚ ਸਾਰੇ। ਸਪੈਸ਼ਲ ਵਿਆਹ ਸ਼ਾਦੀ ਵਾਲੇ ਕਲਰ ਨੇ। 850 ਰੁਪਏ ਦਾ ਸੂਟ ਹੈ ਜੀ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰੋਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। Bhraava Di Hatti, ਨੇੜੇ ਦਰਸ਼ਨ ਡੇਅਰੀ, ਮੌੜ ਮੰਡੀ।